ਉਹ ਰਸਨਾ ਧੰਨ ਹੈ, ਗੀਤ ਗਾਵੇ ਗੁਰਾਂ ਦੇ। ਉਹ ਰਸਨਾ ਧੰਨ ਹੈ, ਗੀਤ ਗਾਵੇ ਗੁਰਾਂ ਦੇ। ਉਹ ਰਸਨਾ ਧੰਨ ਹੈ, ਗੀਤ ਗਾਵੇ। ਉਹ ਰਸਨਾ ਧੰਨ ਹੈ, ਗੀਤ ਗਾਵੇ। ਉਹ ਰਸਨਾ ਧੰਨ ਹੈ, ਗੀਤ ਗਾਵੇ ਗੁਰਾਂ ਦੇ। ਉਹ ਰਸਨਾ ਧੰਨ ਹੈ, ਗੀਤ ਗਾਵੇ ਗੁਰਾਂ ਦੇ। ਉਹ ਰਸਨਾ ਧੰਨ ਹੈ, ਗੀਤ ਗਾਵੇ। ਉਹ ਰਸਨਾ ਧੰਨ ਹੈ, ਗੀਤ ਗਾਵੇ। ਸੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਆਪਾਂ ਨੂੰ ਸਮਝਾ ਰਹੀ ਹੈ, ਸਾ ਰਸਨਾ ਧੰਨ ਧੰਨ ਹੈ ਮੇਰੀ ਜਿੰਦੜੀਏ, ਗੁਣ ਗਾਵੇ ਹਰ ਪ੍ਰਭ ਕੇਰੇ ਰਾਮ। ਕਹਿੰਦੇ ਜਿਹੜੀ ਰਸਨਾ ਉਸ ਪ੍ਰਮਾਤਮਾ ਦੇ ਗੁਰੂ ਦੇ ਗੀਤ ਗਾਉਂਦੀ, ਕਹਿੰਦੇ ਉਹ ਤੇ ਧੰਨ ਹੈ। ਉਸ ਰਸਨਾ ਨੂੰ ਧੰਨ ਕਿਹਾ ਗੁਰਬਾਣੀ ਨੇ। ਤੇ ਗੁਰੂ ਪਿਆਰਿਓ, ਰਸਨਾ ਉਹੀ ਧੰਨ ਹੈ ਜਿਹੜੀ ਗੁਰੂ ਦੇ ਗੀਤ ਗਾਵੇ, ਤੇ ਜਿਹੜੀ ਮਾੜੇ ਗੀਤ ਗਾਉਂਦੀ ਉਹਨੂੰ ਧੰਨ ਨਹੀਂ ਕਿਹਾ। ਧੰਨ ਉਹਨੂੰ ਹੀ ਕਿਹਾ ਜਿਹੜੇ ਸੋ ਰੱਬ ਦੇ, ਪ੍ਰਮਾਤਮਾ ਦੇ, ਗੁਰੂ ਦੇ ਗੀਤ ਗਾਉਂਦੀ। ਸੋ ਮਾੜੇ ਗੀਤ ਗਾਉਣ ਵਾਲਿਆਂ ਨੂੰ, ਸੋ ਉਹਨਾਂ ਦੀ ਰਸਨਾ ਨੂੰ ਧੰਨ ਨਹੀਂ ਕਿਹਾ। ਸੋ ਆਓ ਗੁਰੂ ਪਿਆਰਿਓ, ਜੇ ਉਹਦੇ ਗੁਣ ਗਾਉਂਦੇ ਰਹੀਏ, ਸੋ ਇਹ ਗੁਰੂ ਪਿਆਰਿਓ ਰਸਨਾ ਵੀ ਧੰਨ ਧੰਨ ਹੋ ਜਾਂਦੀ। ਸੋ ਆਓ ਪੜ੍ਹੋ ਸ਼ਲੋਕ। ਸੋ ਸ਼ਲੋਕ ਪਵਨ ਗੁਰੂ।